ਹੁਣ ਮੰਨ ਲਓ ਕੱਪੜਿਆਂ ਦੇ ਥੱਲੇ ਪਈ ਆ, ਥੱਲੋਂ ਕੱਢ ਕੇ ਲਗਾਏ ਨੇ 8 ਤੋਲੇ ਸੋਨਾ। ਗ੍ਰਿਲ ਪੱਟ ਕੇ ਇੱਧਰ ਰੱਖਤੀ ਤੇ ਇੱਥੋਂ ਆ ਜਿਹੜਾ ਵਾਰਦਾਤ ਨੂੰ ਅੰਜਾਮ ਹੈ ਜਿਹੜਾ ਦਿੱਤਾ ਹੈ। ਉਹ ਸਾਹਮਣੇ ਅਲਮਾਰੀ ਪਈ ਆ, ਫਿਰ ਅੱਗੇ ਗਏ ਨੇ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਸਾਦੀ ਹਰੀ ਪਿੰਡ ਦੇ ਵਿੱਚ ਖੜਿਆਂਗੇ, ਜਿੱਥੇ ਚੋ'ਰਾ ਨੇ ਰਾਤ ਨੂੰ ਲਗਭਗ 2 ਵਜੇ ਦੱਸਿਆ ਜਾਂਦਾ ਹੈ, ਬਾਕੀ ਪਰਿਵਾਰ ਨਾਲ ਮਿਲਦੇ ਹਾਂ, ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪਿੱਛੋਂ ਦੀ ਟਾਕੀ ਤੋੜ ਕੇ, ਗ੍ਰਿਲ ਕੱਢ ਕੇ, ਫਿਰ ਲਗਭਗ 8 ਤੋਂ 10 ਲੱਖ ਰੁਪਏ ਦੀ, 8 ਲੱਖ ਤੋਂ 9 ਲੱਖ ਦੀ ਚੋਰੀ ਕਹਿ ਸਕਦੇ ਆਂਗੇ ਕਰੀ ਹੈਗੀ। ਪਰਿਵਾਰ ਦੀ ਵੱਡੀ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਚੋ'ਰਾ ਨੇ। ਇਹਦੇ ਵਿੱਚ ਦੀ ਅੰਦਰ ਨੂੰ ਗਏ ਨੇ, ਦੇਖ ਸਕਦੇ ਹੋ। ਕਾਏ ਕੁ ਵਜੇ ਦੀ ਘਟਨਾ ਹੈ ਬਾਈ ਇਹ?
ਇਹ ਹੈਗੀ ਹੈ ਜੀ ਰਾਤ ਦੀ 2 ਵਜੇ ਦੀ।
2 ਵਜੇ ਦੀ, ਬਿਲਕੁਲ ਨਹੀਂ ਪਤਾ ਲੱਗਿਆ?
ਪਤਾ ਤਾਂ ਲੱਗਿਆ ਸੀ ਜੀ, ਐਵੇਂ ਨਹੀਂ ਪਤਾ ਪਿੱਛੇ ਦੀ ਪਾੜ ਲਾ ਲੈਣਗੇ ਆ।
ਗ੍ਰਿਲ ਪੱਟ ਕੇ ਇੱਧਰ ਰੱਖਤੀ ਤੇ ਇੱਥੋਂ ਆ ਜਿਹੜਾ ਵਾਰਦਾਤ ਨੂੰ ਅੰਜਾਮ ਹੈ ਜਿਹੜਾ ਦਿੱਤਾ ਹੈ। ਉਹ ਸਾਹਮਣੇ ਅਲਮਾਰੀ ਪਈ ਆ, ਫਿਰ ਅੱਗੇ ਗਏ ਨੇ ਪੇਟੀਆਂ ਵਾਲੇ ਚ। ਪੂਰੀ ਗੱਲਬਾਤ ਆ, ਤੁਹਾਨੂੰ ਮਿਲਦੇ ਆ ਪਰਿਵਾਰ ਨੂੰ, ਮਾਤਾ ਜੀ ਖੜੇ ਨੇ, ਇਹਨਾਂ ਨੂੰ ਵੀ ਮਿਲਦੇ ਆ ਅੰਦਰ ਦੀ ਜਾ ਕੇ ਵੀ। ਠੀਕ ਹੈ ਜੀ।
ਅਲਮਾਰੀ ਫਰੋਲੀ ਹੈ ਪਹਿਲਾਂ, ਇਹਦੀ ਚਾਬੀਆਂ ਪਈਆਂ ਨੇ, ਪੇਟੀ ਦੀਆਂ ਚਾਬੀਆਂ ਹੈਗੀਆਂ ਉਹਨਾਂ ਨੂੰ।
ਅੱਛਾ।
ਅਲਮਾਰੀ ਚੋਂ।
ਆ ਖੋਲਿਓ ਭਲਾ।
ਪਹਿਲਾਂ ਤਾਂ ਗ੍ਰਿਲ ਪੱਟੀ ਇੱਧਰ ਦੀ ਆਏ ਨੇ ਜੀ ਲੰਘ ਕੇ।
ਠੀਕ ਹੈ।
ਆ ਕੇ ਜੀ ਇਹਦੇ ਪਹਿਲੀ ਫਿਰ ਅਲਮਾਰੀ ਦੇ ਵਿੱਚ 50,000 ਨਗਦ ਪਿਆ ਜੀ।
50,000 ਰੁਪਏ ਅਲਮਾਰੀ ਚ ਪਿਆ ਸੀ ਇਹ ਚ?
ਹਾਂ ਜੀ। ਇਹ ਟੈਚੀ ਜੀ, ਆਪਣੇ ਟੂਮਾ ਦੀ ਇਹਦੇ ਵਿੱਚ।
ਟੂਮਾ?
8 ਤੋਲੇ ਸੋਨਾ ਦੀ ਜੀ।
8 ਤੋਲੇ?
ਹਾਂ ਜੀ।
ਜੇ ਕਹਦੀ 8 ਲੱਖ ਦਾ ਹੀ ਹੋ ਗਿਆ।
ਹਾਂ ਜੀ, ਆਹ ਪੇਟੀ ਦੇ ਵਿੱਚ ਰੱਖਿਆ ਹੈ ਜੀ, ਤੇ ਉੱਪਰ ਕੱਪੜੇ ਦਿੱਤੇ ਜੀ।
ਅੱਛਾ।
ਇਹ ਕੱਪੜੇ ਥੱਲੇ ਦੱਬੀ ਹੋਈ ਟੈਚੀ। ਇਹਦੇ ਵਿੱਚੋਂ ਕੱਪੜੇ ਕੱਢ ਕੇ ਬਾਹਰ ਦੇ ਬੰਦ ਦੇਖਦੇ, ਇਹ ਟੈਚੀ ਕੱਢੀ ਹੈ ਵਿੱਚੋਂ।
ਅੱਛਾ। ਟੈਚੀ ਵਿੱਚ ਸੀ ਇਹਦੇ?
ਹਾਂ, ਵਿੱਚ ਜੀ।
ਕੱਪੜਿਆਂ ਦੇ ਥੱਲੇ ਲੁਕੋਈ ਹੋਈ ਸੀ?
ਥੱਲੇ ਲੁਕੋਈ ਹੋਈ ਜੀ। ਇਹ ਹੇਠੋਂ ਕੱਢ ਕੇ ਫਿਰ ਟੈਚੀ ਉੱਧਰ ਲੈ ਗਏ ਜੀ ਪਹਿਲੇ ਪਾਸੇ।
ਨਾ ਫਿਰ ਇੰਨਾ ਬਦਾ ਜੇ ਕਹਦੀਏ ਤਾਂ ਫਿਰ ਭੇਤੀ ਵਾਲੀ ਗੱਲ ਹੋ ਗਈ।
ਹਾਂ ਜੀ, ਵਿੱਚੋਂ ਲੈ ਗਏ।
ਵਿੱਚੋਂ ਕੱਪੜਿਆਂ ਦੇ ਥੱਲੇ ਟੈਚੀ ਦੱਬੀ ਹੋਈ ਆ, ਟੈਚੀ ਪਈ ਆ ਦੋਸਤੋ।
ਸਾਨੂੰ ਪਤਾ ਲੱਗ ਗਿਆ ਸੀ ਵੀ ਖੜਕਾ ਹੋਇਆ ਜਦੋਂ।
ਠੀਕ ਹੈ।
ਜਦੋਂ ਖੜਕਾ ਹੋਇਆ, ਐਂ ਧੱਕੇ ਜੇ ਵੱਜੇ ਨੇ, ਇਹਨੇ ਉੱਠ ਕੇ ਦੇਖਿਆ, ਕਹਿਣ ਲੱਗ ਗਿਆ, ਕਹਿੰਦਾ ਆਪਣੇ ਖੜਕਾ ਜਿਹਾ ਹੁੰਦਾ ਹੈ। ਜਦੋਂ ਇਹ ਬਾਹਰ ਖੋਲ ਕੇ ਬੈਟਰੀਆਂ ਵੀ ਮਾਰੀਆਂ ਨੇ, ਇੱਧਰ ਚਰੀਕਣੀ ਵੀ ਮਾਰੀਆਂ ਨੇ, ਇੱਧਰ ਨਹੀਂ ਅਸੀਂ ਨੇ ਪਿੱਛੇ ਦੇਖਿਆ ਹੈਗਾ।